ਇਹ ਸੱਚੀ ਕਹਾਣੀ ਹੈ ਇੱਕ ਗੁਰਸਿੱਖ ਕੁੜੀ ਦੀ, ਜਿਸ ਨੇ ਆਪਣੀ ਜ਼ਿੰਦਗੀ ਬੇਜ਼ੁਬਾਨ ਜਾਨਵਰਾਂ ਦੀ ਸੇਵਾ ਨੂੰ ਸਮਰਪਿਤ ਕਰ ਦਿੱਤੀ। ਨਾ ਕੋਈ ਇਨਾਮ, ਨਾ ਸ਼ੋਹਰਤ, ਸਿਰਫ ਮਮਤਾ ਅਤੇ ਸੱਚੀ ਸੇਵਾ। ਆਓ ਦੇਖੀਏ ਉਸ ਦੀ ਇਹ ਪਵਿੱਤਰ ਯਾਤਰਾ।
ਤੇ ਕੁਝ ਰੱਬ ਵੱਲੋਂ ਕੁਦਰਤੀ ਹੀ ਇੱਦਾਂ ਕਿਤੇ ਜਾ ਰਹੇ ਹੁੰਦੇ ਤਾਂ ਐਨੀਮਲਸ ਦੇਖੀ ਜਾਂਦੇ ਨੇ, ਕਿਉਂਕਿ ਜਿਹੜਾ ਬੰਦਾ ਨਾ ਇਸ ਚੀਜ਼ ਵਾਸਤੇ ਸਿੰਪਥੀ ਰੱਖਦਾ ਵਾ, ਉਹ ਆਸੇ-ਪਾਸੇ ਦੇਖਦਾ ਹੀ ਜਾਂਦਾ ਜਾਨਵਰਾਂ ਨੂੰ ਵੀ ਕਿਸੇ ਨੂੰ ਕਿਤੇ ਲੋੜ ਤਾਂ ਨਹੀਂ ਹੈਗੀ। ਐਟਲੀਸਟ ਇੰਨਾ ਕੁ ਤਾਂ ਸਾਨੂੰ ਆਉਣਾ ਚਾਹੀਦਾ ਆ ਕਿ ਕੋਈ ਅਗਰ ਮਤਲਬ ਇੱਦਾਂ ਲੋੜ ਦੇ ਵਿੱਚ ਹੋਵੇ ਤਾਂ ਅਸੀਂ ਕੁਛ ਨਾ ਕੁਛ ਤਾਂ ਕਰ ਹੀ ਸਕੀਏ, ਮਤਲਬ ਇੰਨਾ ਕੁ ਤਾਂ ਸਾਡੇ ਹੱਥ 'ਚ ਹੋਣਾ ਚਾਹੀਦਾ ਕਿ ਅਸੀਂ ਕਿਸੇ ਦੀ ਹੈਲਪ ਕਰ ਸਕੀਏ। ਘਰੇ ਵੀ ਜਿਵੇਂ ਕੋਈ ਛੋਟੇ ਜਾਨਵਰ ਹੋਣੇ ਤਾਂ ਮੈਂ ਘਰੇ ਲੈ ਆਉਂਦੀ ਹੁੰਦੀ ਸੀਗੀ, ਵੀ ਜਦੋਂ ਉਹ ਸਹੀ ਹੋ ਜਾਂਦੇ ਸੀ ਤਾਂ ਮੈਂ ਵਾਪਸ ਛੱਡ ਦਿੰਦੀ ਸੀਗੀ। ਬਟ ਕਈ ਵਾਰੀ ਮਤਲਬ ਮੈਨੂੰ ਇੱਦਾਂ ਲਾਰਜ ਐਨੀਮਲਸ ਵੀ ਮਿਲ ਜਾਂਦੇ ਨੇ, ਬਾਜ ਵੀ ਮਿਲ ਜਾਂਦੇ ਨੇ ਅਤੇ ਚਿੜੀਆਂ ਹੋ ਗਈਆਂ, ਇੱਦਾਂ ਪੰਛੀ ਵੀ ਮਿਲ ਜਾਂਦੇ ਨੇ। ਤਾਂ ਮਤਲਬ ਕੋਈ ਵੀ ਅਗਰ ਜਾਨਵਰ ਹੋਵੇ, ਮੈਨੂੰ ਇੱਦਾਂ ਹੁੰਦਾ ਕਿ ਚਲੋ ਜਾਂ ਤਾਂ ਮੈਂ ਜੇ ਨਹੀਂ ਕੁਛ ਕਰ ਸਕਦੀ ਤਾਂ ਮੈਂ ਹੋਸਪਿਟਲ ਲੈ ਜਾਵਾਂ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਕੌਰ।
ਅੱਛਾ, ਇਹ ਤੁਸੀਂ ਸੇਵਾ ਕਰ ਰਹੇ ਹੋ, ਕਿਸ ਚੀਜ਼ ਦੀ ਸੇਵਾ ਕਰ ਰਹੇ ਹੋ?
ਇਹ ਐਨੀਮਲਸ ਦੀ ਹੈ, ਸਟ੍ਰੇ ਐਨੀਮਲਸ ਸਪੈਸ਼ਲੀ, ਮਤਲਬ ਕੋਈ ਵੀ ਰੋਡ ਦੇ ਉੱਤੇ ਜਾਂ ਕਿਤੇ ਵੀ ਜ਼ਖਮੀ ਹੁੰਦੇ ਨੇ ਤਾਂ ਕਾਲਸ ਜਿੱਦਾਂ ਆਉਂਦੀਆਂ ਨੇ ਉਹਨਾਂ ਦਾ ਹੀ, ਚਾਹੇ ਪੰਛੀ ਹੋਣ, ਚਾਹੇ ਵੱਡੇ ਲਾਰਜ ਐਨੀਮਲਸ ਹੋਣ, ਚਾਹੇ ਸਮੋਲ ਐਨੀਮਲਸ ਹੋਣ।
ਕਿੱਦਾਂ ਤੁਹਾਨੂੰ ਕਿੱਦਾਂ ਤੁਹਾਨੂੰ ਪਤਾ ਸੇਵਾ ਕਰਨਾ ਕਿੱਦਾਂ ਮਿਲਿਆ?
ਇਹ ਹੁਣ ਮਤਲਬ ਜਿਵੇਂ 5-6 ਸਾਲ ਤੋਂ ਕਰਦੇ ਆ ਰਹੇ ਹਾਂ ਅਤੇ ਨੰਬਰ ਆਲਰੇਡੀ ਬਹੁਤ ਸਰਕੂਲੇਟ ਹੋ ਚੁੱਕਾ ਵਾ, ਅਤੇ ਕੁਝ ਰੱਬ ਵੱਲੋਂ ਕੁਦਰਤੀ ਹੀ ਇੱਦਾਂ ਕਿਤੇ ਜਾ ਰਹੇ ਹੁੰਦੇ ਤਾਂ ਐਨੀਮਲਸ ਦੇਖੀ ਜਾਂਦੇ ਨੇ, ਕਿਉਂਕਿ ਜਿਹੜਾ ਬੰਦਾ ਨਾ ਇਸ ਚੀਜ਼ ਵਾਸਤੇ ਸਿੰਪਥੀ ਰੱਖਦਾ ਵਾ, ਉਹ ਆਸੇ-ਪਾਸੇ ਦੇਖਦਾ ਹੀ ਜਾਂਦਾ ਜਾਨਵਰਾਂ ਨੂੰ ਵੀ ਕਿਸੇ ਨੂੰ ਕਿਤੇ ਲੋੜ ਤਾਂ ਨਹੀਂ ਹੈਗੀ। ਹਾਂਜੀ,
ਤੁਸੀਂ ਉਹ ਕੀ ਕਰਦੇ ਹੋ ਵੈਸੇ?
ਮੈਂ ਆਪਣੀ ਬੈਚਲਰਸ ਕੰਪਲੀਟ ਕੀਤੀ ਹੈ ਅਤੇ ਮਾਸਟਰਸ ਦੀ ਤਿਆਰੀ ਕਰ ਰਹੀ ਹਾਂ।
ਕਿੱਥੋਂ ਤੁਹਾਨੂੰ ਲੱਗੀ ਪ੍ਰੇਰਨਾ, ਕਿੱਥੋਂ ਮਿਲੀ ਹੈ?
ਇਹ ਮੈਂ ਜਦੋਂ ਕਾਲਜ ਟਾਈਮ ਦੇ ਵਿੱਚ ਫਸਟ ਈਅਰ ਦੇ ਵਿੱਚ ਹੀ ਸੀਗੀ ਤਾਂ ਸਾਡੇ ਐਨੂਅਲ ਫੰਕਸ਼ਨ ਸੀਗਾ ਅਤੇ ਉੱਥੇ ਜਿਵੇਂ ਛੋਟੇ ਪਪੀਜ਼ ਸੀਗੇ, ਅਤੇ ਮੈਂ ਪਪੀਜ਼ ਮਤਲਬ ਇੱਕ ਜਿਹੜਾ ਕੁਦਰਤੀ ਹੱਥ 'ਚ ਜਿਹੜਾ ਮੈਂ ਪੱਪੀ ਚੱਕਿਆ ਸੀਗਾ, ਉਹਦੇ ਕੀੜੇ ਪਏ ਹੋਏ ਸੀਗੇ। ਸੋ ਮਤਲਬ ਉਸ ਟਾਈਮ ਤਾਂ ਮੈਂ ਬਹੁਤ ਘਬਰਾ ਗਈ ਸੀਗੀ, ਮਤਲਬ ਡਾਕਟਰ ਦੇ ਵੀ ਲੈ ਕੇ ਗਈ ਸੀ ਅਤੇ ਉਹ ਮੇਰੇ ਹੱਥਾਂ 'ਚ ਉਹਦੀ ਡੈਥ ਹੋ ਗਈ ਸੀ। ਮਤਲਬ ਉਸ ਚੀਜ਼ ਨੇ ਮੈਨੂੰ ਇੰਨਾ ਜ਼ਿਆਦਾ ਹਿੱਟ ਕਰ ਦਿੱਤਾ, ਮਤਲਬ ਇੰਟਰਨਲੀ, ਕਿ ਮਤਲਬ ਮੈਨੂੰ ਇੱਦਾਂ ਹੋਣ ਲੱਗ ਗਿਆ ਕਿ ਐਟਲੀਸਟ ਇੰਨਾ ਕੁ ਤਾਂ ਸਾਨੂੰ ਆਉਣਾ ਚਾਹੀਦਾ ਆ ਕਿ ਕੋਈ ਅਗਰ ਮਤਲਬ ਇੱਦਾਂ ਲੋੜ ਦੇ ਵਿੱਚ ਹੋਵੇ ਤਾਂ ਅਸੀਂ ਕੁਛ ਨਾ ਕੁਛ ਤਾਂ ਕਰ ਹੀ ਸਕੀਏ, ਮਤਲਬ ਇੰਨਾ ਕੁ ਤਾਂ ਸਾਡੇ ਹੱਥ 'ਚ ਹੋਣਾ ਚਾਹੀਦਾ ਕਿ ਅਸੀਂ ਕਿਸੇ ਦੀ ਹੈਲਪ ਕਰ ਸਕੀਏ।
ਦੇਖਿਆ ਜਾਵੇ ਕਿਤੇ ਨਾ ਕਿਤੇ ਬਜ਼ੁਰਗ ਘਰ ਦੇ ਕਹਿੰਦੇ ਨੇ ਵੀ ਕੀ ਕੰਮ ਲੱਗਿਆ?
ਨਹੀਂ, ਪਹਿਲਾਂ ਇੱਕ ਹੁੰਦਾ ਹੁੰਦਾ ਸੀ ਉਹਨਾਂ ਨੂੰ, ਅਤੇ ਅੱਗੇ ਮੈਂ ਘਰੇ ਵੀ ਜਿਵੇਂ ਕੋਈ ਛੋਟੇ ਜਾਨਵਰ ਹੋਣੇ ਤਾਂ ਮੈਂ ਘਰੇ ਲੈ ਆਉਂਦੀ ਹੁੰਦੀ ਸੀਗੀ, ਵੀ ਜਦੋਂ ਉਹ ਸਹੀ ਹੋ ਜਾਂਦੇ ਸੀ ਤਾਂ ਮੈਂ ਵਾਪਸ ਛੱਡ ਦਿੰਦੀ ਸੀਗੀ। ਅੱਗੇ ਮੰਮਾ ਨੂੰ ਹੁੰਦਾ ਹੁੰਦਾ ਸੀਗਾ ਵੀ ਇੱਦਾਂ ਨਾ ਲੈ ਕੇ ਆਇਆ ਕਰ, ਪਰ ਮੈਂ ਮਤਲਬ ਜਦੋਂ ਘਰੇ ਲੈ ਜਾਂਦੀ ਹਾਂ, ਜਦੋਂ ਉਹਨਾਂ ਦੀ ਹਾਲਤ ਦੇਖ ਲੈਂਦੇ ਨੇ, ਫਿਰ ਉਹ ਥੋੜ੍ਹਾ ਜਿਵੇਂ ਨਰਮ ਦਿਲ ਹੋਣ ਕਰਕੇ ਵੀ ਚੱਲ ਕੋਈ ਨਾ ਰੱਖ ਲਾ, ਇੱਦਾਂ ਹੋ ਜਾਂਦਾ।
ਕੀ ਲੱਗਦਾ ਹੈ ਕੀ ਸੋਚ ਆ ਲੋਕਾਂ ਦੀ, ਕਿਤੇ ਨਾ ਕਿਤੇ ਗੱਡੀ ਗੁੱਡੀ ਮਾਰ ਜਾਂਦੇ ਨੇ, ਰੁਕਦੇ ਨਹੀਂ ਉਹਨਾਂ ਨੂੰ।
ਹਾਂਜੀ, ਉਹਨਾਂ ਨੂੰ ਦੇਖਣਾ ਚਾਹੀਦਾ ਇੱਕ ਵਾਰੀ। ਜੇ ਮਤਲਬ ਅਸੀਂ ਰਿਸਪੋਂਸੀਬਿਲਿਟੀ ਨਾਲ ਆਪਾਂ ਡਰਾਈਵ ਕਰੀਏ, ਹੈ ਨਾ, ਤਾਂ ਜੇ ਤੁਸੀਂ ਅਗਰ ਠੀਕ ਆ ਵੀ ਕਈ ਵਾਰੀ ਇੱਦਾਂ ਗਲਤੀ ਦੇ ਨਾਲ ਵੀ ਕਈ ਵਾਰੀ ਐਨੀਮਲਸ ਅੱਗੇ ਆ ਵੀ ਜਾਂਦੇ ਨੇ, ਤਾਂ ਤੁਹਾਨੂੰ ਜ਼ਰੂਰ ਇੱਕ ਵਾਰੀ ਰੁਕ ਕੇ ਐਟਲੀਸਟ ਉਹਨੂੰ ਫਸਟ ਏਡ ਤਾਂ ਦਵਾਉਣੀ ਚਾਹੀਦੀ ਹੈ। ਹਾਂਜੀ।
ਤੇ ਹੁਣ ਤੁਸੀਂ ਕਿੰਨੇ ਕੁ ਹੁਣ ਤੱਕ ਤੁਸੀਂ ਜਿਹੜੇ ਜਾਨਵਰ ਠੀਕ ਕਰ ਚੁੱਕੇ ਹੋ?
ਮੈਂ ਕਦੇ ਕਾਊਂਟ ਨਹੀਂ ਕੀਤਾ, ਮਤਲਬ ਵੀ ਮੈਂ ਇੱਦਾਂ ਕਦੇ ਕਾਊਂਟ ਰੱਖਿਆ ਹੋਵੇ, ਬਟ ਕਈ ਵਾਰੀ ਮਤਲਬ ਮੈਨੂੰ ਇੱਦਾਂ ਲਾਰਜ ਐਨੀਮਲਸ ਵੀ ਮਿਲ ਜਾਂਦੇ ਨੇ, ਬਾਜ ਵੀ ਮਿਲ ਜਾਂਦੇ ਨੇ ਅਤੇ ਚਿੜੀਆਂ ਹੋ ਗਈਆਂ, ਇੱਦਾਂ ਪੰਛੀ ਵੀ ਮਿਲ ਜਾਂਦੇ ਨੇ। ਤਾਂ ਮਤਲਬ ਕੋਈ ਵੀ ਅਗਰ ਜਾਨਵਰ ਹੋਵੇ, ਮੈਨੂੰ ਇੱਦਾਂ ਹੁੰਦਾ ਕਿ ਚਲੋ ਜਾਂ ਤਾਂ ਮੈਂ ਜੇ ਨਹੀਂ ਕੁਛ ਕਰ ਸਕਦੀ ਤਾਂ ਮੈਂ ਹੋਸਪਿਟਲ ਲੈ ਜਾਵਾਂ।
ਫਰੈਂਡ ਸਰਕਲ ਕਹਿੰਦੇ ਨੇ ਵੀ ਤੁਸੀਂ ਕਿਹੜੇ ਕੰਮ ਪਏ ਹੋਏ ਹੋ ਵੀ?
ਨਹੀਂ, ਫਰੈਂਡ ਸਰਕਲ ਵੀ ਕਾਫੀ ਐਪਰੀਸ਼ੀਏਟ ਕਰਦੇ ਨੇ। ਅਗਰ ਕੋਈ ਜਿਵੇਂ ਹੁੰਦਾ ਕਿਸੇ ਦਾ ਦਿਲ ਥੋੜ੍ਹਾ ਜਿਹਾ ਘੱਟ ਆ, ਹੈ ਨਾ, ਅਤੇ ਉਹ ਨਹੀਂ ਕਰ ਪਾਉਂਦੇ, ਤਾਂ ਚਲੋ ਉਹ ਪੈਸੇ ਪੱਖੋਂ ਥੋੜ੍ਹਾ ਜਿਹਾ ਹੈਲਪ ਕਰ ਦਿੰਦੇ ਨੇ ਕਿ ਜਿਵੇਂ ਕੁਛ ਡੋਨੇਟ ਕਰਤਾ ਜਾਂ ਫਿਰ ਮੈਡੀਸਿਨਸ ਡੋਨੇਟ ਕਰ ਦਿੱਤੀਆਂ ਇੱਦਾਂ।
ਹੁਣ ਦੇਖਿਆ ਜਾਏ ਕਿ ਜਾਨਵਰ ਦੇ ਕੀੜੇ ਕੱਢ ਰਹੇ ਹੋ ਤੁਸੀਂ, ਕੌਣ ਕੌਣ ਤੁਹਾਡੇ ਨਾਲ ਆਏ, ਟੀਮ ਦੇ ਕਿੰਨੇ ਮੈਂਬਰ ਹੋ?
ਹਾਂਜੀ। ਟੀਮ ਦੇ ਵਿੱਚ ਮੈਂਬਰਸ ਸਾਡੇ ਹਰ ਜਗ੍ਹਾ 'ਤੇ ਕਾਫੀ ਹੈਗੇ ਨੇ, ਜਿਵੇਂ ਇਹ ਵੀ ਹੈਗੇ ਨੇ ਅਤੇ ਮਤਲਬ ਆਲ ਓਵਰ ਲੁਧਿਆਣੇ ਦੇ ਵਿੱਚ ਕਿਤੇ ਨਾ ਕਿਤੇ ਮਤਲਬ ਆਲ ਰਾਊਂਡ ਕੋਈ ਨਾ ਕੋਈ ਰਹਿ ਹੀ ਰਿਹਾ ਵਾ ਜੋ ਔਨ the spot help ਵਾਸਤੇ ਆ ਸਕਦਾ ਹੋਵੇ।
ਤੇ ਕਿੱਦਾਂ ਤੁਸੀਂ ਫ੍ਰੀ ਆਫ ਕੋਸਟ ਕਰਦੇ ਹੋ, ਕੋਈ ਚਾਰਜ ਲੈਂਦੇ ਹੋ?
ਨਹੀਂ, ਅਸੀਂ ਇੱਦਾਂ ਕੋਈ ਚਾਰਜਿਸ ਨਹੀਂ ਲੈਂਦੇ ਕਿਸੇ ਕੋਲੋਂ ਪਰਸਨਲੀ। ਉਹ ਜਿਵੇਂ ਹੁਣ ਕਿਸੇ ਨੇ ਦੇਖ ਲਿਆ ਲੰਘਦੇ ਹੋਏ, ਤਾਂ ਉਹਦੇ ਵਾਸਤੇ ਹੀ ਹੁੰਦਾ ਹੁੰਦਾ ਵਾ ਕਿ ਵੀ ਚਲੋ ਵੀ ਅਗਰ ਕਿਸੇ ਨੇ ਕਿਸੇ ਵੀ ਤਰ੍ਹਾਂ ਡੋਨੇਸ਼ਨ ਦੇਣੀ ਹੋਵੇ, ਕੋਈ ਦਵਾਈਆਂ ਦੇ ਦਿੰਦੇ ਨੇ। ਕੋਈ ਅਗਰ ਨਹੀਂ ਦਵਾਈਆਂ ਲੈ ਕੇ ਆ ਸਕਦੇ ਤਾਂ ਸਾਡੇ ਜੋ ਵੀ ਮੈਡੀਕਲ ਸਟੋਰਸ ਨੇ, ਅਸੀਂ ਉਹਨਾਂ ਦਾ ਭੇਜ ਦਿੰਦੇ ਹੁੰਦੇ ਹਾਂ ਕਿ ਉਹ ਡਾਇਰੈਕਟ ਉੱਥੇ ਪੇਮੈਂਟ ਕਰ ਦੇਣ ਅਤੇ ਉਹ ਸਾਨੂੰ ਉੱਥੋਂ ਫਿਰ ਮੈਡੀਸਿਨ ਮਿਲ ਜਾਂਦੀਆਂ ਨੇ।
ਮਦਰ ਫਾਦਰ ਤੁਹਾਡੀ ਸਪੋਰਟ ਕਰਦੇ ਹੋ?
ਹਾਂਜੀ, ਉਹ ਕਰ ਦੇਣ।
ਤੇ ਕੀ ਲੋਕਾਂ ਨੂੰ ਕੀ ਮੈਸੇਜ ਦੋਗੇ ਜਿਹੜੇ ਲੋਕ ਇੱਦਾਂ ਦੇ ਜਾਨਵਰਾਂ ਨੂੰ ਮਾਰਦੇ ਨੇ, ਕੁਛ ਕਰਦੇ ਨੇ, ਜਿਹੜੇ ਨਹੀਂ ਕੇਅਰ ਕਰਦੇ, ਉਹਨਾਂ ਨੂੰ ਕੀ ਮੈਸੇਜ ਦੋਗੇ ਉਹਨਾਂ ਨੂੰ?
ਮੈਸੇਜ ਤਾਂ ਬਸ ਇਹੀ ਹੈ ਕਿ ਹਾਂਜੀ ਵੀ ਵੱਧ ਤੋਂ ਵੱਧ ਜਿੰਨੇ ਤੁਸੀਂ ਕਰਮ ਆਪਣੇ ਮਤਲਬ ਇਸ ਦੁਨੀਆ ਵਾਸਤੇ, ਹੈ ਨਾ, ਗੁਰੂ ਸਾਹਿਬ ਨੇ ਸਾਨੂੰ ਇੱਦਾਂ ਹੀ ਇਸੇ ਕਰਕੇ ਤਾਂ ਮਤਲਬ ਭੇਜਿਆ ਹੈ ਨਾ ਕਿ ਤੁਸੀਂ ਚੰਗੇ ਕਰਮ ਕਰੋ ਜਾਂ ਫਿਰ ਕਿਸੇ ਦੀ ਹੈਲਪ ਕਰ ਸਕੀਏ ਅਸੀਂ। ਅਤੇ ਬਸ ਇੰਨਾ ਹੀ ਹੈਗਾ ਮੈਸੇਜ ਕਿ ਤੁਸੀਂ ਮਤਲਬ ਜਿੰਨੇ ਕੁ ਵੀ ਤੁਹਾਡੇ ਕੋਲ ਹੈਲਪ ਹੋ ਸਕਦੀ ਹੈ, ਹੈ ਨਾ, ਹਰ ਇੱਕ ਬੰਦੇ ਨੂੰ ਆਪਣੇ ਲੈਵਲ 'ਤੇ ਜਿੰਨਾ ਵੀ ਪੋਸੀਬਲ ਹੋ ਸਕੇ ਕਰਨਾ ਚਾਹੀਦਾ।
ਤੁਸੀਂ ਇੱਕ ਸਿੱਖ ਫੈਮਿਲੀ ਤੋਂ ਦੇਖਿਆ ਜਾਵੇ, ਸਿੱਖ ਹਰ ਜਗ੍ਹਾ ਦੇਖੇ ਹੁੰਦੇ ਨੇ।
ਹਾਂਜੀ। ਹਾਂਜੀ। ਨਹੀਂ, ਚਾਹੇ ਕੋਈ ਵੀ ਹੋਵੇ, ਮਤਲਬ ਕਈ ਜਗ੍ਹਾ 'ਤੇ ਮੈਂ ਦੇਖਿਆ ਕਿ ਨਾ ਬਲੈਕ ਡੋਗਸ ਨੂੰ ਤੁਸੀਂ ਖਾਣਾ ਦਿਓ ਅਤੇ ਤੁਹਾਨੂੰ ਇੱਦਾਂ, ਹੈ ਨਾ, ਜਾਨਵਰ ਚਾਹੇ ਕੋਈ ਵੀ ਹੋਵੇ, ਉਹ ਦੁਆਵਾਂ ਹੀ ਦਊਗਾ ਤੁਹਾਨੂੰ ਮਤਲਬ ਕਿਸੇ ਨੂੰ ਵੀ ਇੱਦਾਂ, ਤਾਂ ਕਿਸੇ ਨੂੰ ਵੀ ਹਰ ਇੱਕ ਲੈਵਲ ਦੇ ਉੱਤੇ ਚਾਹੇ ਜਿੰਨਾ ਮਰਜ਼ੀ ਪੋਸੀਬਲ ਹੋਵੇ ਕਿ ਤੁਸੀਂ ਆਪਣੇ ਜਿਵੇਂ ਕੋਠੇ ਉੱਤੇ ਗਰਮੀ ਜ਼ਿਆਦਾ ਵਾ, ਤੁਸੀਂ ਪੰਛੀਆਂ ਵਾਸਤੇ ਪਾਣੀ ਰੱਖ ਸਕਦੇ ਹੋ। ਤੁਸੀਂ ਆਪਣੇ ਗਲੀ ਦੇ ਵਿੱਚ ਇੱਦਾਂ ਦੇ ਛੋਟੇ ਛੋਟੇ ਸ਼ੈਲਟਰਸ ਬਣਾ ਸਕਦੇ ਹੋ ਕਿ ਜਿਵੇਂ ਬਾਰਿਸ਼ ਹੋ ਰਹੀ ਹੋਵੇ ਤਾਂ ਤੁਸੀਂ ਡੋਗਸ ਨੂੰ ਉੱਥੇ ਸ਼ੈਲਟਰ ਦੇ ਸਕੋ।
ਕਿੱਥੇ ਪਹੁੰਚੇ ਹੋ?
ਹਾਂਜੀ,
ਕਿੱਥੇ ਪਹੁੰਚੇ ਇਸ ਟਾਈਮ?
ਮੈਨੂੰ ਸੁਣਿਆ ਨਹੀਂ, ਕੀ ਕਹਿੰਦੇ?
ਅਰੋੜਾ ਪੈਲਸ ਪਹੁੰਚੇ, ਕਿੱਥੇ ਪਹੁੰਚੇ ਇਸ ਟਾਈਮ?
ਹਾਂਜੀ।
ਲੱਗਦਾ ਦਾਣਾ ਮੰਡੀ ਕਿਤੇ ਨਾ ਕਿਤੇ ਗਾਵਾਂ ਜ਼ਿਆਦਾ ਘੁੰਮ ਰਹੀਆਂ ਨੇ, ਕੋਈ ਸ਼ੈੱਡ ਬਣਨਾ ਚਾਹੀਦਾ ਇਹਨਾਂ ਦਾ।
ਬਹੁਤ ਜ਼ਿਆਦਾ, ਹਾਂਜੀ, ਕਿਉਂਕਿ ਜਿਸ ਹਿਸਾਬ ਨਾਲ ਇਹ ਰੋਡ ਦੇ ਉੱਤੇ ਵੀ ਰਾਤ ਨੂੰ ਇੱਦਾਂ ਬੈਠੇ ਹੋਏ ਨੇ, ਕਈ ਟਰੱਕਾਂ ਵਾਲਿਆਂ ਨੂੰ ਨਹੀਂ ਪਤਾ ਲੱਗਦਾ ਹੈ ਨਾ, ਅਤੇ ਜਿਸ ਤਰ੍ਹਾਂ ਉਹ ਇੱਦਾਂ ਡਰਾਈਵ ਕਰਕੇ ਜਾਣ ਤਾਂ ਬਹੁਤ ਸਾਰੀਆਂ ਜਾਨਾਂ ਖਤਰੇ 'ਚ ਆ ਸਕਦੀਆਂ ਨੇ।
ਠੀਕ ਹੈ ਜੀ।
ਤਾਂ ਇੱਥੇ ਸ਼ੈਡਿੰਗ ਦੀ ਗੱਲ ਹੁੰਦੀ ਵੀ ਸੀਗੀ, ਪਰ ਉਹ ਕਿਤੇ ਪਹੁੰਚੀ ਨਹੀਂ।
ਸਰਕਾਰ ਨੂੰ ਕੀ ਅਪੀਲ ਕਰੋਗੇ ਕਿਤੇ ਨਾ ਕਿਤੇ?
ਇਹ ਆ ਕਿ ਤੁਸੀਂ ਪਲੀਜ਼ ਐਨੀਮਲਸ ਵਾਸਤੇ ਵੀ ਕੁਛ ਸੋਚੋ ਵੀ ਜਿਵੇਂ ਗਾਵਾਂ ਮੱਝਾਂ ਹੈਗੀਆਂ ਨੇ, ਆਪਾਂ ਇਹਨਾਂ ਨੂੰ ਸਾਡੇ ਮਤਲਬ ਇੰਡੀਆ ਦੇ ਵਿੱਚ ਇਹਨਾਂ ਨੂੰ ਐਜ਼ ਅ ਗੋਡ ਔਰ ਗੋਡੈਸ ਦੇ ਮਤਲਬ ਤਰ੍ਹਾਂ ਟਰੀਟ ਕੀਤਾ ਜਾਂਦਾ ਆ, ਤਾਂ ਫਿਰ ਉਸ ਹਿਸਾਬ ਨਾਲ ਇਹਨਾਂ ਵਾਸਤੇ ਵੀ ਨਾ ਜ਼ਰੂਰ ਜਿਵੇਂ ਸ਼ੈੱਡ ਵਗੈਰਾ ਬਣ ਜਾਣ। ਜਿਵੇਂ ਇੱਥੇ ਹੁਣ ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਗੰਦਗੀ ਆ, ਥੋੜ੍ਹੀ ਜਿਹੀ ਮੇਨਟੇਨੈਂਸ ਹੋ ਜਾਵੇ ਤਾਂ ਮਤਲਬ ਬਹੁਤ ਐਨੀਮਲਸ ਲਈ ਵੀ ਬੈਟਰ ਹੋਊਗਾ।